इस मुल्क की फौज, इस मुल्क की हुकूमत, इस मुल्क की सियासी जमातें सब एक हैं और हमारे नजरियाती सियासी इख्तलाफात अपनी जगह, लेकिन पाकिस्तान के दिफा और सालमियत पर हमारा कोई इख्तलाफ नहीं है, ना हमारी फौज से, ना हमारी हुकूमत से।
बड़ा डंका बजा रहा था मोदी अपनी इंतखाबी रैलियों में, बड़ी बातें कर रहा था, राफेल आ चुके और तेरी राह भी फेल और तेरा राफेल भी फेल।
कि ये मर्दों की फितरत नहीं है कि औरतों और बच्चों पे जो है हमला करने की। मोदी साहब खुद सोच लें कि आप मर्द हैं कि नहीं है, कि आपने इतनी बुज़दिलाना हरकत की है।
पाक अफवाज के जो शाहीन है, उन्होंने जंग का नक्शा बदल दिया है, राफेल को खाक चाटने पे मजबूर कर दिया है और राफेल नहीं है, राफेल हो गई है। और हिंदुस्तान इस वक्त जिस जोम के अंदर था उस जोम को खाक में मिला दिया है। अभी तो इनको कर्ज अदा करना है, जवाब देना बाकी है। इंशाअल्लाह दलेर बहादुर अफवाज इसका जवाब देगी।
ਜਿੰਨੇ ਮਰਜ਼ੀ ਅਟੈਕ ਕਰ ਲੈ ਜੀ, ਕੋਈ ਗੱਲ ਨਹੀਂ, ਫੌਜ ਦੇ ਨਾਲ ਆ। ਇਹਦੇ ਜਿਹੜੇ ਵੱਡੇ ਵੀ ਸਾਡੇ ਸਿੱਖ ਲੜੀ ਜਾਂਦੇ ਆ, ਪਰ ਨੁਕਸਾਨ ਤਾਂ ਨੁਕਸਾਨ ਹੀ ਆ ਨਾ। ਜੇ ਸਾਡੇ ਇਧਰੋਂ ਮਾਰਨਗੇ ਉਹਨਾਂ ਦਾ ਨੁਕਸਾਨ ਹੋਣਾ ਵਾ, ਉਹ ਮਾਰਨਗੇ ਤਾਂ ਸਾਡਾ ਨੁਕਸਾਨ ਹੋਣਾ ਵਾ। ਤੇ ਜਦੋਂ ਮੈਦਾਨ ਦੇ ਵਿੱਚ ਭੱਜ ਫਿਰ ਉਹ ਭੱਜ ਵਾਲ ਤੇ ਇੱਕੋ ਜਿਹਾ ਹੀ ਆ। ਜੇ ਸਾਡੇ ਤੇ ਕੋਈ ਅਟੈਕ ਕਰੂ ਤੇ ਅਸੀਂ ਫਿਰ ਢਿੱਲ ਥੋੜਾ ਕਰਨੀ ਆ। ਫਿਰ ਸਾਡੀ ਆਰਮੀ ਆ, ਅਸੀਂ ਆਰਮੀ ਦੇ ਨਾਲ ਆ। ਇਹ ਇਹ ਪਿੰਡ ਮੱਖੂਵਿੰਡ ਦੀ ਹੱਥ 'ਚ ਖਲੋਤੇ ਆ, ਜਿਹੜਾ ਦੂਸਰਾ ਫੜਿਆ ਵਾ, ਪਹਿਲਾਂ ਸਾਡੇ ਜੇਠੂਵਾਲ ਫੜਿਆ ਵਾ। ਹਾਂਜੀ ਹਾਂਜੀ ਬਾਕੀ ਸਾਨੂੰ ਲੰਗਰ ਦਾ ਪ੍ਰਸ਼ਾਦੇ ਦਾ ਜੋ ਲਾਉਣਗੇ ਹੁਕਮ ਲਾਉਣਗੇ, ਸਾਡੀਆਂ ਟਰਾਲੀਆਂ ਟਰੈਕਟਰਾਂ ਨੌਜਵਾਨ ਦੀ ਮੰਗ ਕਰਨਗੇ ਤੇ ਪੰਜਾਬ ਹਿੱਕ ਠੋਕ ਕੇ ਨਾਲ ਆ, ਦੇਸ਼ ਦੇ ਨਾਲ, ਆਰਮੀ ਦੇ ਨਾਲ ਆ।
ਦੋਨੋਂ ਮੁਲਕਾਂ ਦੀਆਂ ਵੀਡੀਓ ਤੁਸੀਂ ਦੇਖ ਚੁੱਕੇ ਹੋ, ਕੁਝ ਕਲਿੱਪ ਜਿਹੜੀ ਮੈਂ ਮੂਹਰੇ ਲਾਈ ਸੀ, ਤਾਂ ਤੁਸੀਂ ਲੋਕਾਂ ਦਾ ਜਿਹੜਾ ਰੋਸ ਹੈ, ਲੋਕਾਂ ਦੇ ਵਿੱਚ ਜਿਹੜਾ ਜੋਸ਼ ਹੈ ਜਾਂ ਲੋਕਾਂ ਦੇ ਵਿੱਚ ਜਿਹੜੀ ਨਫ਼ਰਤ ਹੈ, ਉਹ ਸ਼ਰੇਆਮ ਦਿਖ ਰਹੀ ਹੈ। ਚਾਹੇ ਉਹ ਪਾਕ ਦੀ ਗੱਲ ਕਰੀਏ, ਚਾਹੇ ਉਹ ਆਪਣੇ ਭਾਰਤ ਦੀ ਗੱਲ ਕਰੀਏ, ਤਾਂ ਪਾਕਿਸਤਾਨ ਦੇ ਲੋਕ ਵੀ ਇਹ ਜਿਹੜੇ ਉਹ ਵੀ ਬਹੁਤ ਗੁੱਸੇ ਵਿੱਚ ਨੇ, ਨਮ ਨੇ, ਰੋ ਵੀ ਰਹੇ ਨੇ, ਕਰਲਾ ਵੀ ਰਹੇ ਨੇ। ਹਾਲਾਂਕਿ ਹੁੰਦਾ ਹੀ ਹੈ, ਹਰ ਇੱਕ ਨੂੰ ਆਪਣੇ ਮੁਲਕ ਨਾਲ ਪਿਆਰ ਹੁੰਦਾ ਹੀ ਹੈ। ਆਪਾਂ ਨੂੰ ਆਪਣੇ ਜਿਹੜੇ ਇੱਧਰ ਭਾਰਤ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਭਾਰਤ ਨਾਲ ਪਿਆਰ ਹੈ, ਪਾਕਿਸਤਾਨ ਦੇ ਵਿੱਚ ਰਹਿੰਦੇ ਨੇ ਪਾਕਿਸਤਾਨ ਦੇ ਵਿੱਚ ਪਿਆਰ ਆ। ਬਟ ਪਿਆਰ ਦੇਸ਼ ਨਾਲ ਨਹੀਂ, ਪਿਆਰ ਜ਼ਿੰਦਗੀ ਨਾਲ ਹੋਣਾ ਚਾਹੀਦਾ, ਜ਼ਿੰਦਗੀ ਨਾਲ ਹੋਣਾ ਚਾਹੀਦਾ ਆਪਣੇ ਵੀਰ ਭਰਾ ਨਾਲ, ਉਹ ਵੀ ਆਪਣੇ ਵਿੱਚੋਂ ਹੀ ਨੇ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਪਹਿਲਾਂ ਪੰਜਾਬ ਨੂੰ ਚਾਰੇ ਪਾਸਿਓਂ ਖੋਖਲਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ। ਪਹਿਲਾਂ ਜਿਹੜਾ ਅੱਜ ਦੀ ਡੇਟ ਦੇ ਵਿੱਚ ਵੀ ਜੇ ਆਪਾਂ ਗੱਲ ਕਰੀਏ ਤਾਂ ਜਿੰਨਾ ਇੱਧਰ ਪੰਜਾਬ ਆ ਉਸ ਤੋਂ ਜ਼ਿਆਦਾ ਕਿਤੇ ਪਾਕਿਸਤਾਨ ਦੇ ਵਿੱਚ ਪੰਜਾਬ ਹੈ। ਤਾਂ ਹਰ ਪਾਸੇ ਤੋਂ ਇਹ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਪੰਜਾਬ ਨੂੰ ਦਬੋਚਿਆ ਜਾਵੇ। ਇਹ ਵੀਡੀਓ ਮੇਰੀ ਨਾ ਪਾਕਿਸਤਾਨ ਦੇ ਜਿਹੜੇ ਉੱਥੋਂ ਦੇ ਲੋਕ ਨੇ ਉਹਨਾਂ ਦੇ ਐਂਟੀ ਆ, ਨਾ ਉੱਥੋਂ ਦੀ ਸਰਕਾਰ ਦੇ ਐਂਟੀ ਆ, ਨਾ ਇੱਥੋਂ ਦੇ ਲੋਕਾਂ ਦੇ ਐਂਟੀ ਆ। ਬਟ ਜਿਹੜੀ ਇਹ ਵੀਡੀਓ ਆ ਕਿਤੇ ਨਾ ਕਿਤੇ ਜਾ ਕੇ ਜਿਹੜੇ ਸਰਕਾਰੀ ਕੁਝ ਅੰਸ਼ ਨੇ ਜਾਂ ਸਰਕਾਰੀ ਕੁਝ ਰਾਜਨੀਤੀਆਂ ਨੇ, ਗੰਦੀਆਂ ਰਾਜਨੀਤੀਆਂ ਜਿਹੜੀਆਂ ਆਪਣੇ ਉੱਤੇ ਹੋ ਰਹੀਆਂ, ਉਹਨਾਂ ਦੇ ਐਂਟੀ ਇਹ ਵੀਡੀਓ ਆ, ਉਹਨਾਂ ਦੇ ਖਿਲਾਫ ਇਹ ਵੀਡੀਓ ਆ। ਇਹ ਵੀਡੀਓ ਕਿਸ ਦੀ ਤਰਫੋਂ ਆ?
ਇਹ ਵੀਡੀਓ ਪੰਜਾਬ ਦੀ ਤਰਫੋਂ ਆ, ਕਿਉਂਕਿ ਜਦੋਂ ਵੀ ਕਿਤੇ ਚਾਹੇ ਇਕਹੱਤਰ ਦੀ ਜੰਗ ਲਾ ਲਓ, ਪੈਂਹਠ ਦੀ ਜੰਗ, ਜਦੋਂ ਵੀ ਜੰਗ ਲੱਗਦੀ ਹੈ, ਜਦੋਂ ਵੀ ਜੰਗ ਲੱਗਦੀ ਹੈ, ਕੋਈ ਸਰਕਾਰੀ ਜਿਹੜੇ ਕੁਛ ਕੁ ਚੁਣਿੰਦੇ ਆਪਣੇ ਜਿਹੜੇ ਹੁੰਦੇ ਨੇ ਨੇਤਾ ਲਾ ਲਓ, ਮੰਤਰੀ ਲਾ ਲਓ, ਜਾਂ ਜੋ ਵੀ ਸਰਕਾਰ ਚਲਾਉਣ ਵਾਲੇ ਆ, ਇਹ ਆਪਣਾ ਮੁਲਕ ਚਲਾਉਣ ਵਾਲੇ ਆ, ਉਹਨਾਂ ਕੁਛ ਕੁ ਦੀ ਵਜ੍ਹਾ ਕਰਕੇ ਨੁਕਸਾਨ ਕਿਸ ਦਾ ਹੁੰਦਾ? ਨੁਕਸਾਨ ਆਪਣੇ ਵਰਗੇ ਆਮ ਜਨਤਾ, ਆਮ ਲੋਕਾਂ ਦਾ ਹੁੰਦਾ ਹੈ, ਆਮ ਪਬਲਿਕ ਦਾ ਨੁਕਸਾਨ ਹੁੰਦਾ। ਤਾਂ ਅਸੀਂ ਇਹ ਹਰਗਿਜ਼ ਨਹੀਂ ਚਾਹਾਂਗੇ ਕਿ ਜੰਗ ਲੜੇ ਤੇ ਆਮ ਲੋਕਾਂ ਦਾ ਨੁਕਸਾਨ ਹੋਵੇ। ਜਿੱਦਾਂ ਕਿ ਹੁਣ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਇੱਕ ਉਹ ਨੰਨੀ ਜਿਹੀ ਕੁੜੀ ਜਵਾਕੜੀ ਆ ਵਿਚਾਰੀ, ਉਸ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਉਹਦਾ ਵਿਚਾਰੀ ਦਾ ਕੀ ਨੁਕਸਾਨ ਸੀ? ਜਾਂ ਹੋਰ ਬਥੇਰੇ ਵੀ ਜਿਵੇਂ ਦੀ ਹੁਣ ਪੰਜਾਬ ਦੇ ਵਿੱਚ ਇਹ ਤਾਂ ਹੈ ਨਹੀਂ ਨਾ ਵੀ ਆਪਣੇ ਇੰਡੀਆ ਦੇ ਵਿੱਚ ਜਿਵੇਂ ਦੀ ਮੋਦੀ ਪ੍ਰਧਾਨ ਮੰਤਰੀ ਨੇ ਉਹਦੇ ਉੱਤੇ ਜਾ ਕੇ ਕਿਸੇ ਨੇ ਬੰਬ ਸਿੱਟਤਾ ਜਾਂ ਕੁਛ ਵੀ, ਤਾਂ ਨੁਕਸਾਨ ਤਾਂ ਜਿਹੜਾ ਹੋ ਰਿਹਾ ਆਮ ਜਨਤਾ ਦਾ ਹੋ ਰਿਹਾ ਨਾ। ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ, ਪਹਿਲਾਂ ਪੰਜਾਬ ਨੂੰ ਵੰਡਿਆ ਗਿਆ, ਅੱਧਾ ਪਾਕਿਸਤਾਨ ਦੇ ਵਿੱਚ ਕਰਤਾ, ਅੱਧਾ ਇੱਧਰ ਵੰਡਤਾ, ਪੰਜਾਬ ਨੂੰ ਆਪਸ ਵਿੱਚ ਪਾੜਤਾ। ਕਿਤੇ ਨਾ ਕਿਤੇ ਜਾ ਕੇ ਹੁਣ ਜਿਹੜਾ ਮੋਹ ਪਿਆਰ ਦੀਆਂ ਤੰਦਾਂ ਸੀ ਫਿਰ ਤੋਂ ਪੰਜਾਬ ਨਾਲ ਜੁੜ ਰਹੀਆਂ ਸੀ, ਆਪਣੇ ਆਮ ਲੋਕਾਂ ਦੀਆਂ, ਪੰਜਾਬੀ ਭਾਈਚਾਰੇ ਦੀਆਂ। ਤੇ ਪੰਜਾਬ ਤੇ ਹਿੰਦੁਸਤਾਨ ਦੇ ਜਿਹੜੇ ਪੰਜਾਬੀ ਭਾਈਚਾਰੇ ਸੀ ਜਾਂ ਮੁਸਲਿਮ ਸਿੱਖ ਸੀ, ਉਹਨਾਂ ਦਾ ਕਿਤੇ ਨਾ ਕਿਤੇ ਬਹੁਤ ਵਧੀਆ ਰਿਲੇਸ਼ਨ ਬਣਦਾ ਜਾ ਰਿਹਾ ਸੀ। ਬਟ ਇਹ ਸਰਕਾਰਾਂ ਤੋਂ ਦੇਖਿਆ ਨਹੀਂ ਗਿਆ, ਜਿਸ ਨੂੰ ਨਜ਼ਰ ਦੇ ਵਿੱਚ ਰੱਖਦੇ ਵੀ ਇਹਨਾਂ ਦੇ ਰਿਲੇਸ਼ਨ ਵਧੀਆ ਬਣਦੇ ਜਾ ਰਹੇ ਨੇ, ਤਾਂ ਆਹ ਅੱਜ ਦੇ ਡੇਟ ਦੇ ਵਿੱਚ ਜਿਹੜੀ ਹੈਗੀ ਆ ਆਪਣੀ ਸਿਚੁਏਸ਼ਨ ਬਣੀ ਹੋਈ ਆ। ਬਟ ਕਿਤੇ ਨਾ ਕਿਤੇ ਗੱਲ ਕੀਤੀ ਜਾਵੇ, ਪੰਜਾਬ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਹੈ? ਪਹਿਲਾਂ ਪੰਜਾਬ ਨੂੰ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ ਵੰਡਿਆ ਗਿਆ, ਫਿਰ ਜਿਹੜਾ ਭਾਰਤ ਦੇ ਵਿੱਚ ਪੰਜਾਬ ਰਹਿ ਗਿਆ, ਪੰਜਾਬ ਦੇ ਵਿੱਚੋਂ ਚੰਡੀਗੜ੍ਹ, ਹਿਮਾਚਲ, ਹਰਿਆਣਾ, ਅਲੱਗ-ਅਲੱਗ ਸਟੇਟਾਂ ਵੰਡ ਕੇ ਵੀ ਪੰਜਾਬ ਨੂੰ ਛੋਟਾ ਕਰ ਦਿੱਤਾ ਗਿਆ। ਹੁਣ ਜੇ ਕਿਤੇ ਗੱਲ ਹੁੰਦੀ ਹੈ, ਪਾਣੀ ਪਿੱਛੇ ਗੱਲ ਹੁੰਦੀ ਹੈ, ਤਾਂ ਪੰਜਾਬ ਹਰਿਆਣੇ ਦੀ ਗੱਲ ਹੁੰਦੀ ਆ ਨਾ, ਉੱਥੇ ਵੀ ਆਪਸ ਵਿੱਚ ਹੀ ਆਪਣੇ ਭਾਈਚਾਰੇ ਨੂੰ ਲੜਾਇਆ ਜਾਂਦਾ। ਸਰਕਾਰਾਂ ਦਾ ਕੁਝ ਨਹੀਂ ਜਾਂਦਾ, ਲੜ ਕੇ ਕੌਣ ਮਰਦੇ ਆ? ਆਪਣੇ ਵਰਗੇ ਭਾਈ। ਚਾਹੇ ਹੁਣ ਆਪਾਂ ਹਰਿਆਣੇ ਵਿੱਚ ਬੈਠੇ ਹਾਂ, ਚਾਹੇ ਪੰਜਾਬ ਵਿੱਚ ਬੈਠੇ ਹਾਂ, ਅਕਸਰ ਹੈ ਤਾਂ ਖੂਨ ਤਾਂ ਇੱਕ ਹੀ ਆ ਨਾ, ਹੈ ਤਾਂ ਆਪਾਂ ਪੰਜਾਬੀ। ਬਟ ਕੀ ਆ, ਬਸ ਸਟੇਟ ਬਦਲਿਆ, ਵੋਟ ਬਦਲਿਆ, ਆਧਾਰ ਕਾਰਡ ਬਦਲਿਆ, ਕਿਤੇ ਨਾ ਕਿਤੇ ਜਾ ਕੇ ਥੋੜਾ ਬਹੁਤਾ ਲੈਂਗੁਏਜ ਦਾ ਫਰਕ ਪਿਆ ਗਾ, ਜਾਂ ਫਿਰ ਕੀ ਆ ਇੱਕ ਤਰਫੋਂ ਹੋਰ ਵੀ ਪੰਜਾਬ ਨੂੰ ਵੰਡਿਆ ਗਿਆ, ਜਿੱਦਾਂ ਕਿ ਮਾਝੇ ਵਾਲੇ ਕਹਿਣ ਲੱਗੇ ਮਝੈਲ, ਮਾਝੇ ਵਾਲੇ ਮਾਲਵੇ ਵਾਲੇ, ਉਸ ਤਰੀਕੇ ਨਾਲ ਵੀ ਪੰਜਾਬ ਨੂੰ ਵੰਡਿਆ ਗਿਆ। ਤਾਂ ਹਰ ਪਾਸਿਓਂ ਇਹੀ ਸਰਕਾਰ ਦੀ ਕੋਸ਼ਿਸ਼ ਰਹਿੰਦੀ ਹੈ ਕਿ ਪੰਜਾਬ ਨੂੰ ਜਿੰਨਾ ਹੋ ਸਕਦਾ ਆਪਾਂ ਤੋੜ ਮਰੋੜ ਦੇਈਏ, ਜਿੰਨਾ ਹੋ ਸਕਦਾ ਆਪਾਂ ਪੰਜਾਬ ਨੂੰ ਖਤਮ ਕਰੀਏ, ਕਿਉਂਕਿ ਪੰਜਾਬ ਹੀ ਇੱਕ, ਪੰਜਾਬ ਦਾ ਜੇ ਰਕਬੇ ਦੀ ਏਰੀਏ ਦੀ ਵੀ ਗੱਲ ਕਰੀਏ ਤਾਂ ਪੰਜਾਬ ਦਾ ਰਕਬਾ ਏਰੀਆ ਬਹੁਤ ਵੱਡਾ ਸੀ, ਜਿੰਨਾ ਹੁਣ ਪਾਕਿਸਤਾਨ ਦੇ ਵਿੱਚ ਆ। ਜੇ ਉਹ ਪਾਕਿਸਤਾਨ ਤੇ ਹਿੰਦੁਸਤਾਨ ਦਾ ਇਲਾਕਾ ਸਾਰਾ ਜਿਹੜਾ ਪੰਜਾਬ ਦਾ ਏਰੀਆ ਹੈਗਾ ਇੱਕ ਹੁੰਦਾ, ਤਾਂ ਪੰਜਾਬ ਦਾ ਏਰੀਆ ਇੰਨਾ ਕੁ ਹੋਣਾ ਸੀਗਾ ਵੀ ਇਹ ਇੱਕ ਆਪਦਾ ਮੁਲਕ ਤਿਆਰ ਕਰ ਸਕਦਾ ਸੀਗਾ। ਤਾਂ ਇਸੇ ਕਰਕੇ ਪੰਜਾਬ ਤੋਂ ਭੈ ਕਹਿ ਲਓ ਇਹਨਾਂ ਨੂੰ ਵੀ ਭੈ ਆ, ਡਰ ਕਹਿ ਲਓ, ਤਾਂ ਜਿਹਦਾ ਕਰਕੇ ਇਹ ਚਾਹੁੰਦੇ ਨਹੀਂ ਵੀ ਪੰਜਾਬ ਇਕੱਠਾ ਹੋਵੇ। ਤੇ ਪੰਜਾਬ ਜੇ ਇਕੱਠਾ ਹੁੰਦਾ ਤਾਂ ਪੰਜਾਬ ਇੱਕ ਇਹੋ ਜਿਹੀ ਸ਼ਕਤੀ ਦਾ ਰੂਪ ਲੈ ਸਕਦਾ ਜਾਂ ਇਹੋ ਜਿਹੀ ਤਾਕਤ ਦਾ ਇੱਕ ਰੂਪ ਲੈ ਸਕਦਾ ਜਿਹਦਾ ਕੋਈ ਮੁਕਾਬਲਾ ਨਹੀਂ। ਤਾਂ ਇਸੇ ਕਰਕੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਗੰਦੀਆਂ ਕੂਟਨੀਤੀਆਂ, ਰਾਜਨੀਤੀਆਂ ਵਰਤੀਆਂ ਜਾ ਰਹੀਆਂ। ਤਾਂ ਮੈਂ ਤਾਂ ਇਹੀ ਕਹੂੰਗਾ ਵੀ ਪਹਿਲੀ ਗੱਲ ਤਾਂ ਜੰਗ ਦੇ ਆਪਾਂ ਤਾਂ ਅਗੇਂਸਟ ਆ ਵੀ ਜੰਗ ਹੋਣੀ ਨਹੀਂ ਚਾਹੀਦੀ। ਜਿੱਥੇ ਗੱਲ ਸੁਲ੍ਹਾ ਸਲਾਈ ਨਾਲ ਬਹਿ ਕੇ ਰਜਾਮੰਦੀ ਨਾਲ ਗੱਲ ਹੋ ਸਕਦੀ ਆ, ਉੱਥੇ ਜੰਗ ਦਾ ਕੋਈ ਵੀ ਸੋਲੂਸ਼ਨ ਨਹੀਂ ਆ। ਜੰਗ ਹਰ ਇੱਕ ਜਗ੍ਹਾ ਤੇ ਜੰਗ ਹੀ ਇੱਕ ਸੋਲੂਸ਼ਨ ਨਹੀਂ ਹੁੰਦਾ, ਹੋਰ ਬਥੇਰੇ ਸਾਰੇ ਸੋਲੂਸ਼ਨ ਹੁੰਦੇ ਨੇ। ਸੋਲੂਸ਼ਨ ਨਿਕਲ ਸਕਦਾ ਸੀ ਜੇ ਚਾਹੁੰਦੇ ਤਾਂ। ਬਟ ਹੁਣ ਜਿੱਦਾਂ ਕਿ ਆ ਤੁਸੀਂ ਫਰੰਟ ਤੇ ਵੀਡੀਓ ਦੇਖੀ ਆ, ਠੀਕ ਆ, ਇਹ ਫੁੱਲ ਵੀਡੀਓ ਮੈਂ ਅੱਗੇ ਪਲੇ ਕਰੂੰ। ਇਹਦੇ ਵਿੱਚ ਕੀ ਹੈ, ਪਾਕਿਸਤਾਨ ਦੇ ਲੋਕਾਂ ਦੇ ਵੀ ਹੁਣ ਤੁਸੀਂ ਗੱਲ ਸੁਣੀ, ਆਪਣੇ ਇੱਧਰਲੇ ਪੰਜਾਬ ਵਾਲੇ, ਹਾਂ ਠੀਕ ਆ ਸਰਕਾਰ ਦੇ ਨਾਲ ਖੜੇ ਆ, ਠੀਕ ਆ ਚਲੋ, ਬਟ ਸਰਕਾਰ ਆਪਣੇ ਨਾਲ ਕਿੰਨਾ ਖੜੀ ਆ ਇਹ ਵੀ ਤਾਂ ਦੇਖੋ ਨਾ, ਨੁਕਸਾਨ ਕਿਸ ਦਾ ਹੋ ਰਿਹਾ। ਜੇ ਹੁਣ ਚਾਹੀਏ ਉਧਰਲੀ ਆਰਮੀ ਵਾਲਿਆਂ ਨੂੰ ਵੀ ਮੈਂ ਤਾਂ ਇਹ ਗੱਲ ਕਹੂੰਗਾ, ਆਪਣੀ ਆਰਮੀ ਵਾਲਿਆਂ ਨੂੰ ਵੀ ਗੱਲ ਕਹੂੰਗਾ ਤੇ ਆਮ ਦੋਨੇ ਮੁਲਕਾਂ ਦੀ ਪਬਲਿਕ ਨੂੰ ਵੀ ਕਹੂੰਗਾ ਵੀ ਜੇ ਪਬਲਿਕ ਤੇ ਆਰਮੀ, ਆਰਮੀ ਦਾ ਕੀ ਆ ਵੀ ਆਪਣੀ ਸੇਫਟੀ ਵਾਸਤੇ ਆ, ਤੇ ਸਰਕਾਰਾਂ ਦਾ ਤਾਂ ਇੱਕ ਉਹਨਾਂ ਨੇ ਆਰਡਰ ਦੇਣਾ, ਨੁਕਸਾਨ ਕਿਹਦਾ ਹੋਣਾ, ਆਰਮੀ ਦਾ ਵੀ ਹੋਣਾ ਜਾਂ ਆਮ ਪਬਲਿਕ ਦਾ ਹੋਣਾ। ਇਹਦੇ ਵਿੱਚ ਸਰਕਾਰ ਦਾ ਜਾਂ ਜਿਹੜੇ ਸਰਕਾਰ ਦੇ ਉਹ ਚੁਣਿੰਦੇ ਕੁਛ ਬੰਦੇ ਆ ਜਿਹੜੇ, ਉਹਨਾਂ ਦਾ ਕੋਈ ਨੁਕਸਾਨ ਨਹੀਂ ਗਾ, ਨੁਕਸਾਨ ਹੋਣਾ ਸਿਰਫ ਆਮ ਪਬਲਿਕ ਦਾ, ਉਹ ਤਾਂ ਆਪਦੇ ਟੌਰ ਨਾਲ ਬੈਠੇ ਆ। ਦੂਜੀ ਗੱਲ, ਬਾਰਡਰ ਇਕੱਲਾ ਪੰਜਾਬ ਦਾ ਨਹੀਂ ਗਾ, ਬਾਰਡਰ ਹੋਰ ਵੀ ਪਾਕਿਸਤਾਨ ਨਾਲ ਲੱਗਦੇ ਨੇ। ਵੀ ਜੇ ਨਹੀਂ ਰਹਿ ਜਾਂਦਾ ਚਲੋ ਵੀ ਠੀਕ ਆ, ਆਪਾਂ ਆਮ ਪਬਲਿਕ ਆ, ਵੀ ਜੇ ਚਲੋ ਆਰਮੀ ਆ ਜਿਹੜੀ ਉਹ ਵੀ ਆਪਣੇ ਨਾਲ ਸਹਿਮਤ ਨਹੀਂ, ਗੱਲ ਕਰੀਏ ਵੀ ਚਲੋ ਸਰਕਾਰ ਦੇ ਥੱਲੇ ਲੱਗ ਕੇ ਜਾਂ ਸਰਕਾਰ ਦੇ ਨਾਲ ਮਿਲ ਕੇ ਜਾਂ ਕਿਵੇਂ ਵੀ ਆ ਹਨਾ, ਸਰਕਾਰ ਦੇ ਥਰੂ ਉਹਨਾਂ ਨੇ ਕੰਮ ਕਰਨਾ ਜਾਂ ਕੁਛ ਵੀ ਆ, ਵੀ ਚਲੋ ਜੰਗ ਇਹਨਾਂ ਨੇ ਲਾਉਣੀ ਆ, ਮੁੱਕਦੀ ਗੱਲ ਹੈ ਵੀ ਜੇ ਇਹਨਾਂ ਨੇ ਜੰਗ ਲਾਉਣੀ ਆ ਤਾਂ ਪੰਜਾਬ ਦੇ ਹੀ ਬਾਰਡਰ ਦੇ ਉੱਤੇ ਹਰ ਵਾਰ ਕਿਉਂ ਲੱਗਦੀ ਆ, ਪੰਜਾਬ ਦੇ ਉੱਤੇ ਹੀ ਅਟੈਕ ਕਿਉਂ ਹੁੰਦਾ? ਹੁਣ ਕੱਲ੍ਹ ਰਾਤੀ ਜਿੱਦਾਂ ਕਿ ਨਿਊਜ਼ ਕਾਫੀ ਵਾਇਰਲ ਹੋ ਰਹੀਆਂ ਹਨਾ, ਇੱਧਰ ਪਾਕ ਹਿੰਦੁਸਤਾਨ ਦੀ ਗੱਲ ਕਰੀਏ ਤਾਂ ਸਾਰਾ ਕਿਹੜਾ ਏਰੀਆ ਸੀਗਾ ਪੰਜਾਬ ਦਾ। ਪਾਕਿਸਤਾਨ ਦੀ ਗੱਲ ਕਰੀਏ ਲਾਹੌਰ ਦੇ ਵਿੱਚ, ਪਾਕਿਸਤਾਨ ਦੇ ਵਿੱਚ ਵੀ ਜਿਹੜਾ ਹੈਗਾ ਪੰਜਾਬ ਦੇ ਹੀ ਏਰੀਏ ਦੇ ਵਿੱਚ ਬੰਬਬਾਰੀ ਹੋਈ ਆ ਜਾਂ ਕੁਛ, ਤਾਂ ਨੁਕਸਾਨ ਪੰਜਾਬੀਆਂ ਦਾ ਹੀ ਕਿਉਂ ਹੋਵੇ, ਪੰਜਾਬੀ ਹੀ ਹਰ ਪਾਸੇ ਕਿਉਂ ਝੱਲਣ? ਤੇ ਮੈਂ ਤਾਂ ਇਹੀ ਪੰਜਾਬੀਆਂ ਨੂੰ ਹੱਥ ਜੋੜ ਕੇ ਅਪੀਲ ਕਰੂੰਗਾ ਵੀ ਜਿੰਨਾ ਕੁ ਹੋ ਸਕਦਾ ਇਹਨਾਂ ਦੀ ਰਾਜਨੀਤੀ ਤੋਂ ਬਚੋ। ਜਿਹੜੀਆਂ ਪੁੱਠੀਆਂ ਸਿੱਧੀਆਂ ਖਬਰਾਂ ਜਾਂ ਕੁਛ ਵੀ ਆ, ਚਲੋ ਹਾਂ ਕਿਤੇ ਨਾ ਕਿਤੇ ਵਾਧਾ ਆਪਾਂ ਇਹ ਨਹੀਂ ਕਹਿ ਸਕਦੇ ਵੀ ਪਾਕਿਸਤਾਨ ਵੱਲੋਂ ਹੋਇਆ, ਹਿੰਦੁਸਤਾਨ ਵੱਲੋਂ ਹੋਇਆ, ਵਾਧਾ ਕਰਨ ਵਾਲੇ ਕੁਛ ਕੁ ਸ਼ਰਾਰਤੀ ਅੰਸ਼ ਹੁੰਦੇ ਨੇ। ਹੁਣ ਜਿਹੜੇ ਬੰਦਿਆਂ ਨੇ ਪਹਿਲਗਾਮਾਂ ਦੇ ਵਿੱਚ ਅਟੈਕ ਕੀਤਾ ਮਾਸੂਮਾਂ ਦੀ ਜਾਨ ਲਈ, ਉਹ ਬੰਦੇ ਹੀ ਟਾਰਗੇਟ ਕਰਕੇ ਤੁਸੀਂ ਮਾਰੋ ਨਾ ਜੇ ਇੰਨਾ ਹੀ ਹੈਗਾ ਤਾਂ। ਪਾਕਿਸਤਾਨ ਦੇ ਵਿੱਚ ਕੁਛ ਇਹ ਵੀ ਨਿਊਜ਼ ਆ ਰਹੀ ਹੈ ਵੀ ਉਹ ਬੰਦੇ ਪਾਕਿਸਤਾਨ ਦੇ ਹੈ ਹੀ ਨਹੀਂ ਸੀ, ਉਹ ਜਿਹੜਾ ਅਟੈਕ ਕਰਾਉਣ ਵਾਲੇ ਸੀ ਪਹਿਲਗਾਮ ਦੇ ਵਿੱਚ ਉਹ ਖੁਦ ਹਿੰਦੁਸਤਾਨ ਸੀਗਾ, ਇੰਡੀਆ ਨੇ ਖੁਦ ਨੇ ਕਰਵਾਇਆ। ਵੀ ਬਹੁਤ ਸਾਰੀਆਂ ਇੱਦਾਂ ਦੀਆਂ I don't know ਹਨਾ ਵੀ ਆਪਾਂ ਨੂੰ ਨਹੀਂ ਪਤਾ ਵੀ ਇਹ ਖਬਰਾਂ ਸਹੀ ਨੇ, ਰੋਂਗ ਨੇ ਜਾਂ ਕੀ ਨੇ, ਬਟ ਜੋ ਵੀ ਹੈ ਰਾਜਨੀਤੀ ਹੈ ਤੇ ਬਹੁਤ ਗੰਦੀ ਤੇ ਭੈੜੀ ਰਾਜਨੀਤੀ ਹੈ। ਬਰਬਾਦ ਇਹਨੇ ਕਿਹਨੂੰ ਕਰਨਾ? ਬਰਬਾਦ ਆਪਣੇ ਪੰਜਾਬ ਨੂੰ ਕਰਨਾ। ਤਾਂ ਜਿੰਨਾ ਹੋ ਸਕਦਾ ਇਹਨਾਂ ਤੋਂ ਪਰਹੇਜ਼ ਰੱਖੋ, ਠੀਕ ਹੈ। ਇਹੋ ਜਿਹੇ ਕੁਛ ਬੋਲ ਆਪਦੇ ਮੂੰਹੋਂ ਨਾ ਕੱਢੋ ਜਿਹਦਾ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਪੰਜਾਬੀ ਦੁਨੀਆ ਦੀ ਨਜ਼ਰ ਦੇ ਵਿੱਚ ਗਲਤ ਵੱਜੀਏ। ਕਹਿਣ ਦਾ ਮਤਲਬ ਹੈ ਵੀ ਆਪਾਂ ਆਪਸ ਵਿੱਚ ਆਪਦਾ ਮੋਹ ਪ੍ਰੇਮ ਦੀਆਂ ਜਿਹੜੀਆਂ ਤੰਦਾਂ ਹੈਗੀਆਂ ਉਹ ਆਪਾਂ ਨਾ ਖਤਮ ਕਰੀਏ, ਆਪਣਾ ਆਪਸ ਵਿੱਚ ਐਂ ਮੋਹ ਪਿਆਰ ਬਣਿਆ ਰਹੇ। ਚਲੋ ਠੀਕ ਹੈ, ਜੋ ਹੋਣਾ ਰੱਬ ਦੇ ਭਾਣੇ ਆ ਹਨਾ, ਵੀ ਜਿਵੇਂ ਹੋਣਾ ਹੋਣਾ, ਬਟ ਕਿਤੇ ਨਾ ਕਿਤੇ ਦਿਲ ਦੇ ਵਿੱਚ ਮੋਹ ਪਿਆਰ ਰਹਿ ਜੇ, ਤਾਂ ਇਹੀ ਮੇਰੀ ਹੱਥ ਜੋੜ ਕੇ ਬੇਨਤੀ ਹੈ। ਜੰਗ ਲੱਗਣੀ ਆ ਗੁਜਰਾਤ ਵਾਲੇ ਪਾਸੇ, ਹੋਰ ਏਰੀਆ ਦੇ ਵਿੱਚ ਵੀ ਲੱਗ ਸਕਦੀ ਸੀ। ਹਰ ਵਾਰ ਆਪਣੇ ਪੰਜਾਬ ਨੂੰ ਹੀ ਟਾਰਗੇਟ ਕੀਤਾ ਜਾਂਦਾ। ਗੁਜਰਾਤ ਲਾ ਲਓ, ਰਾਜਸਥਾਨ ਲਾ ਲਓ, ਐਮਪੀ, ਯੂਪੀ ਜਾਂ ਕੁਛ ਵੀ ਆ, ਹੋਰ ਬਥੇਰੇ ਬਾਰਡਰ ਹੈਗੇ ਸੀ, ਕਿਤੇ ਵੀ ਲੱਗ ਸਕਦੀ ਸੀ। ਸਿਮਰਜੀਤ ਮਾਨ ਨੇ ਬਿਆਨ ਦਿੱਤਾ ਸੀ, ਸਹੀ ਸੋਚ ਆ ਉਹਨਾਂ ਦੀ, ਬਹੁਤ ਵਧੀਆ ਸੋਚ ਹੈ। ਬਸ ਇਹੀ ਹੈ ਵੀ ਹੱਥ ਜੋੜ ਕੇ ਅਪੀਲ ਹੈ, ਵਾਹਿਗੁਰੂ ਕਰੇ ਹਨਾ ਵੀ ਇਹ ਜੰਗ ਵਗੈਰਾ ਜਾਂ ਜੋ ਵੀ ਨੁਕਸਾਨ ਆਮ ਜਨਤਾ ਦਾ ਨਾ ਹੋਵੇ, ਕਿਸੇ ਦਾ ਧੀ ਪੁੱਤ, ਭੈਣ ਭਾਈ ਕਿਸੇ ਦਾ ਵੀ ਹਨਾ, ਕਿਸੇ ਦਾ ਘਰ ਨਾ ਉਜੜੇ। ਤੇ ਬਾਕੀ ਜੋ ਹੋਣਾ ਚਲੋ ਠੀਕ ਹੈ। ਤੇ ਆਪਾਂ ਤਾਂ ਇਹੀ ਕਹਿੰਦੇ ਆ ਵੀ ਆਪਦੇ ਮੂੰਹੋਂ ਇੱਦਾਂ ਦੇ ਕੁਛ ਬੋਲ ਕਬੋਲ ਨਾ ਬੋਲੋ ਜਿਹਦਾ ਕਰਕੇ ਜਿਹੜਾ ਆਪਣੇ ਆਮ ਜਨਤਾ ਦਾ ਰੋਸ ਹੈ ਆਪਣੇ ਐਂਟੀ ਵਧੇ ਜਾਂ ਆਪਣਾ ਉਹਨਾਂ ਦੇ ਐਂਟੀ ਵਧੇ। ਤਾਂ ਦੋਵੇਂ ਮੁਲਕਾਂ ਦੇ ਜਿਹੜੇ ਪੰਜਾਬੀ ਭਾਈਚਾਰਾ, ਉਹਨਾਂ ਨੂੰ ਮੇਰਾ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਠੀਕ ਹੈ, ਜੋ ਹੋਣਾ ਸੋ ਹੋਣਾ, ਪਰ ਆਪਣੇ ਮੂੰਹੋਂ ਇੱਦਾਂ ਦੇ ਬੋਲ ਕਬੋਲ ਨਾ ਬੋਲੋ ਜਿਹਦਾ ਕਰਕੇ ਆਪਣਾ ਆਪਸ ਵਿੱਚ ਤਣਾਅ ਵੱਧ ਜੇ। ਫੁੱਲ ਵੀਡੀਓ ਅੱਗੇ ਚੱਲਦੀ ਹੈ, ਦੇਖ ਲਿਓ। ਤੇ ਮੈਂ ਤਾਂ ਬਸ ਜਿਹੜੀ ਬੇਨਤੀ ਕਰਨੀ ਸੀ ਉਹ ਤੁਹਾਨੂੰ ਕਰ ਚੁੱਕਿਆ। ਤੇ ਜੇ ਆਪਣਾ ਮੈਸੇਜ ਸੰਦੇਸ਼ ਜੇ ਤੁਹਾਨੂੰ ਵਧੀਆ ਲੱਗਦਾ, ਠੀਕ ਹੈ, ਵੀ ਆਪਣੀ ਸੋਚ ਸਹੀ ਹੈ, ਤਾਂ ਇਹ ਸੋਚ ਨੂੰ ਅੱਗੇ ਵੀ ਹੋਰਨਾਂ ਲੋਕਾਂ ਤੱਕ, ਹੋਰਨਾਂ ਭੈਣ ਭਾਈਆਂ ਤੱਕ, ਭਰਾਵਾਂ ਤੱਕ, ਭੈਣਾਂ ਤੱਕ ਤੇ ਆਮ ਜਨਤਾ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨਾ ਵੀ ਲੜਾਈਆਂ ਦੇ ਵਿੱਚ ਕੁਛ ਨਹੀਂ ਰੱਖਿਆ। ਆਪਦੇ ਮੂੰਹੋਂ ਇਹੋ ਜਿਹੇ ਬੋਲ ਕਬੋਲ ਆਪਾਂ ਨਾ ਬੋਲੀਏ ਜਿਹਦਾ ਕਰਕੇ ਆਪਣੇ ਆਮ ਜਨਤਾ ਦੇ ਵਿੱਚ, ਚਾਹੇ ਉਹ ਪਾਕ ਦੀ ਪਾਕਿਸਤਾਨ ਦੀ ਪਬਲਿਕ ਹੈ, ਚਾਹੇ ਉਹ ਆਪਣੇ ਭਾਰਤ ਦੀ ਪਬਲਿਕ ਹੈ, ਵੀ ਜੇ ਕਹਿਣ ਦਾ ਮਤਲਬ ਹੈ ਜਿਹੜੇ ਪੰਜਾਬੀ ਆਪਣੇ ਭਾਈਚਾਰਾ ਹੈਗਾ ਵੀ ਆਪਸ ਵਿੱਚ ਉਹਨਾਂ ਦਾ ਮੋਹ ਪਿਆਰ ਬਣਿਆ ਰਹੇ ਤੇ ਵੀ ਉਹਨਾਂ ਦੇ ਵਿੱਚ ਇਹੋ ਜਿਹਾ ਕੋਈ ਲਾਗ ਡਾਟ ਜਾਂ ਦਿਲਾਂ ਦੇ ਵਿੱਚ ਦੂਰੀ ਨਾ ਪਵੇ, ਠੀਕ ਹੈ। ਤਾਂ ਇਹੋ ਜਿਹੇ ਬੋਲ ਕਬੋਲ ਨਾ ਬੋਲੀਏ। ਤਾਂ ਇਹੀ ਹੱਥ ਜੋੜ ਕੇ ਮੈਸੇਜ ਸੀਗਾ। ਬਾਕੀ ਜੋ ਹੋਣਾ ਠੀਕ ਹੈ, ਵਾਹਿਗੁਰੂ ਭਲੀ ਕਰੇ। ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਜੰਗ ਤੋਂ ਤੇ ਨੁਕਸਾਨ ਤੋਂ ਜਿਹੜਾ ਹੈਗਾ ਬਚਾਅ ਰੱਖੇ ਪਰਮਾਤਮਾ। ਵਾਹਿਗੁਰੂ, ਸਤਿ ਸ੍ਰੀ ਅਕਾਲ ਜੀ।